ਹਾਂਜੀ, ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਅਸ਼ੋਕ ਲਾਧੂਕਾ ਤੋਂ। ਅੱਜ ਜ਼ਿਲ੍ਹਾ ਫਾਜ਼ਿਲਕਾ ਦੀ ਅਪਡੇਟ, ਗੁਰੂ ਘਰ ਪਿੰਡ ਥੇਹ ਕਲੰਦਰ ਦੇ ਵਿੱਚ ਖੜੇ ਆ, ਜਿੱਥੇ ਪੰਜਾਬ ਦੇ ਵਿੱਚ ਪੂਰੀ ਹੜ੍ਹ ਪੀੜਤਾ ਵਿਪਤਾ ਆਈ ਹੈ, ਤਾਂ ਪੂਰੇ ਪੰਜਾਬ ਦੇ ਵਿੱਚੋਂ ਜਿਹੜੇ ਅੱਠ ਨੌਂ ਜ਼ਿਲ੍ਹੇ ਪ੍ਰਭਾਵਿਤ ਹੋ ਚੁੱਕੇ ਆ। ਤਾਂ ਸਾਡੇ ਪਿੱਛੇ ਤਸਵੀਰਾਂ ਦੇਖ ਰਹੇ ਹੋ, ਸੰਸਥਾਵਾਂ ਪਹੁੰਚੀਆਂ ਨੇ, ਅਲੱਗ-ਅਲੱਗ ਐਨਜੀਓ ਪਹੁੰਚੀਆਂ ਨੇ, ਕਿਸਾਨਾਂ ਵੱਲੋਂ ਵੀ ਜਿਹੜੀ ਹੈ ਪੂਰੀ ਜਿਹੜੀ ਹੈ ਇਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਮਦਦ ਕੀਤੀ ਜਾ ਰਹੀ ਹੈ। ਸਿਆਣੇ ਕਹਿੰਦੇ ਆ ਕਿ ਦਾਨ ਦਈਏ ਧਨ ਨਾ ਘਟੇ, ਕਹਿ ਗਏ ਭਗਤ ਕਬੀਰ। ਇਹਨਾਂ ਸੰਸਥਾਵਾਂ ਦੇ ਵੱਲੋਂ ਹਰ ਜਿਹੜਾ ਹੜ੍ਹ ਪੀੜਤ ਹੈ, ਚਾਹੇ ਉਹ ਪਾਣੀ ਦੇ ਅੰਦਰ ਘਿਰਿਆ ਜਾਂ ਪਾਣੀ ਤੋਂ ਬਾਹਰ ਆ ਕੇ ਜਿਨ੍ਹਾਂ ਦੇ ਫਸਲਾਂ ਡੁੱਬੀਆਂ ਨੇ, ਨੁਕਸਾਨ ਹੋਇਆ, ਪਰ ਜਿੰਦੇ ਜਾਗਦੇ ਪੰਜਾਬ ਦੀ ਮਿਸਾਲ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ। ਅੱਜ ਪੰਜਾਬ ਜਿਹੜਾ ਹੈ ਨੌਬਤ ਦੇ ਵਿੱਚ ਜ਼ਰੂਰ ਖੜਾ ਹੈ, ਪਰ ਉਹਨਾਂ ਦੇ ਪਿੱਛੇ ਦਾਨੀ ਸੱਜਣ ਵੀ ਖੜੇ ਹਨ। ਇਹ ਸਮੱਸਿਆਵਾਂ ਕਿਉਂ ਆ ਰਹੀਆਂ ਨੇ, ਕਿੰਨੀ ਦੇਰ ਤੱਕ ਰਹਿਣੀਆਂ, ਇਹ ਸੰਸਥਾਵਾਂ ਕਿੱਥੋਂ ਕਿੱਥੋਂ ਤੱਕ ਅੱਜ ਜਿਨ੍ਹਾਂ ਦੇ ਦਿਲ ਢਹਿ ਚੁੱਕੇ ਆ, ਫਸਲਾਂ ਖਰਾਬ ਹੋ ਚੁੱਕੀਆਂ ਨੇ, ਸਾਰੀ ਗੱਲਬਾਤ ਕਰਦੇ ਆ। ਔਰ ਇੱਧਰ ਇਹ ਦੇਖੋ, ਛੋਟੇ ਛੋਟੇ ਸਟੂਡੈਂਟ ਖੜੇ ਆ, ਸਾਡੀਆਂ ਪੰਜਾਬ ਦੀਆਂ ਬੇਟੀਆਂ ਔਰ ਜੋ ਲੇਡੀਜ਼ ਘਰਾਂ ਦੇ ਵਿੱਚ ਬੈਠੀਆਂ ਨੇ, ਕਿਸੇ ਤਰ੍ਹਾਂ ਦੀ ਕੋਈ ਦੁੱਖ ਤਕਲੀਫ ਹੈ, ਅੱਜ ਇਹ ਭੈਣਾਂ ਵੀ ਉਹਨਾਂ ਦੇ ਦੁੱਖ ਦਰਦ ਵੰਡਾਉਣ ਲਈ ਖੜੀਆਂ। ਤਾਂ ਸਾਡੇ ਨਾਲ ਇਸ ਟੀਮ ਦੇ ਸੀਨੀਅਰ ਆਗੂ ਮੌਜੂਦ ਨੇ, ਸਾਰੀ ਗੱਲਬਾਤ ਕਰਦੇ ਆ। ਪਿੱਛੇ ਵੀ ਹੜ੍ਹ ਆਏ ਨੇ ਤਾਂ ਉਹਨਾਂ ਨੇ ਸੇਵਾਵਾਂ ਕੀ ਕੀ ਦਿੱਤੀਆਂ, ਇਹ ਸੰਸਥਾ ਪਹਿਲਾਂ ਵੀ ਆਈ ਹੈ ਕਿ ਪਹਿਲੀ ਵਾਰੀ ਆਈ ਹੈ, ਆਪਾਂ ਸਾਰੀ ਗੱਲਬਾਤ ਕਰਦੇ ਹਾਂ ਜੀ। ਅਹ, ਫਾਜ਼ਿਲਕਾ ਲਾਈਵ ਤੇ ਤੁਹਾਡਾ ਜੀ ਸਵਾਗਤ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੀ ਅਹ ਸਰ ਜੀ, ਤੁਹਾਡਾ ਸਭ ਤੋਂ ਪਹਿਲਾਂ ਸੰਸਥਾ ਦਾ ਨਾਮ ਜਾਣਨਾ ਚਾਹਾਂਗੇ।
ਸਾਡੀ ਸੰਸਥਾ ਜੋਤੀ ਫਾਊਂਡੇਸ਼ਨ ਹੈ, ਪੂਰੇ ਭਾਰਤ 'ਚ ਕੰਮ ਕਰਦੀ ਹੈ।
ਜੀ।
ਹਾਂਜੀ, ਤੇ ਇੱਥੇ ਸਾਡੀ ਜੋਤੀ ਫਾਊਂਡੇਸ਼ਨ ਤੇ ਨਾਲ ਗਲੋਬਲ ਸਿੱਖ ਦੋਨੇ ਸੰਸਥਾਵਾਂ ਰਲ ਕੇ ਕੰਮ ਕਰ ਰਹੀਆਂ।
ਜੀ ਜੀ, ਤਾਂ ਕਿਵੇਂ ਤੁਸੀਂ ਦੇਖਿਆ ਜੀ ਅੱਜ ਦੇ ਮਾਹੌਲ ਨੂੰ, ਕਦੋਂ ਦੇ ਤੁਸੀਂ ਇਹ ਮੰਨ ਲਓ ਸੰਸਥਾ ਨੂੰ ਲੈ ਕੇ ਜਾਗੇ ਹੋ ਜਾਂ ਛੋਟੇ ਛੋਟੇ ਬੱਚੇ ਨਾਲ ਲੈ ਕੇ ਸੇਵਾ ਕਰ ਰਹੇ ਹੋ?
ਨਹੀਂ, ਅਸੀਂ ਦੋ ਹਜ਼ਾਰ ਤੇਈ 'ਚ ਇੱਥੇ ਹੜ੍ਹ ਆਏ ਸੀ, ਉਦੋਂ ਬਹੁਤ ਦਿਨ ਲਾਏ ਇੱਥੇ, ਘਰ ਘਰ ਤੀਕ ਰਾਸ਼ਨ ਪਹੁੰਚਾਇਆ, ਜੋ ਵੀ ਚੀਜ਼ ਚਾਹੀਦੀ ਸੀ ਉਹ ਪਹੁੰਚਦੀ ਕੀਤੀ ਹੈ।
ਜੀ। ਜੀ।
ਉਹ ਜਿੱਦੇ ਖਬਰਾਂ 'ਚ ਜਾਂ ਕਿਤੇ ਵੀ ਮਤਲਬ ਕੋਈ ਵੀ ਸਾਡੀ ਟੀਮ ਦਾ ਕੋਈ ਦਿੱਲੀ ਸੀ, ਕੋਈ ਚੰਡੀਗੜ੍ਹ ਸੀ, ਕਿਤੇ ਵੀ ਸੀ, ਜੋ ਦੇਖਿਆ ਤੇ ਸਾਰਿਆਂ ਨੇ ਇੱਕ ਕਾਲ ਕੀਤੀ ਤੇ ਫਿਰ ਇਕੱਠੇ ਹੋ ਕੇ ਸਾਰੇ ਰਾਸ਼ਨ ਲੈ ਕੇ ਇੱਥੇ ਪਹੁੰਚੇ।
ਜੀ। ਹੂੰ।
ਤੇ ਇੱਧਰ ਸਰਪੰਚ ਸਾਹਿਬ ਨਾਲ, ਇੱਥੇ ਪਿੰਡ ਦਿਆਂ ਨਾਲ ਅਸੀਂ ਇੱਕ ਕਲੈਕਸ਼ਨ ਸੈਂਟਰ ਬਣਾਉਣਾ ਸੀ ਤੇ ਇੱਥੇ ਕਲੰਦਰ ਸਾਨੂੰ ਸੈਂਟਰ 'ਚ ਲੱਗਿਆ। ਇਹਨਾਂ ਨੂੰ ਕਿਹਾ, ਕਹਿੰਦੇ ਮੋਸਟ welcome. ਇਹਨਾਂ ਜਿੱਦੇ ਦੇ ਆਏ ਆ, ਇਹਨਾਂ ਨੇ ਸਾਡੀ ਹਰ ਤਰ੍ਹਾਂ ਦੀ ਲੰਗਰ ਪਾਣੀ ਦੀ, ਕੋਈ ਰਹਿਣ ਦੀ ਜਾਂ ਕੋਈ ਰਾਸ਼ਨ ਰੱਖਣ ਦੀ, ਹਰ ਤਰ੍ਹਾਂ ਦੀ ਪੂਰੀ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਉਹਦੇ ਤੇ।
ਜੀ, ਅਹ ਜਦੋਂ ਦੇ ਤੁਸੀਂ ਇਸ ਪਿੰਡ ਦੇ ਗੁਰੂ ਘਰ ਬੈਠੇ ਹੋ, ਸਰਪੰਚ ਵੱਲੋਂ, ਪੰਚਾਇਤ ਵੱਲੋਂ, ਨਗਰ ਦਾ ਜਿਹੜਾ ਸਹਿਯੋਗ ਕਿਵੇਂ ਲੱਗ ਰਿਹਾ?
ਸਾਨੂੰ ਇਸ ਪਿੰਡ ਨੇ ਮਤਲਬ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ। ਜਿੰਨੇ ਵੀ ਇੱਥੋਂ ਦੇ ਨਗਰ ਦੇ ਬੰਦੇ ਆ, ਜੋ ਮਤਲਬ ਆਪਣਾ ਗੁਰੂ ਘਰ ਦੇ ਸਰਪੰਚ ਸਾਹਿਬ ਹੋ ਗਏ, ਵੈਸੇ ਵਾਸੀ ਹੋ ਗਏ, ਜੋ ਵੀ ਮਿਲਿਆ ਹਰੇਕ ਨੇ ਪੂਰੀ ਸਪੋਰਟ ਕੀਤੀ ਇੱਥੇ।
ਜੀ, ਅਹ ਜੋ ਹੜ੍ਹ ਪੀੜਤ ਨੇ, ਜਿਹੜੀ ਤੁਸੀਂ ਸੇਵਾਵਾਂ ਪ੍ਰੋਵਾਈਡ ਕਰਾ ਰਹੇ ਹੋ, ਤਾਂ ਤੁਸੀਂ ਇਸ ਜਿਹੜੇ ਕੈਂਪ ਦੇ ਵਿੱਚ ਕੀ ਕੀ ਜਿਹੜੀ ਹੈ ਅੱਗੇ ਜੋ ਮੁਸ਼ਕਲਾਂ ਦੇ ਵਿੱਚ ਘਿਰਿਆ, ਕੀ ਕੀ ਸੇਵਾ ਦੇ ਰਹੇ ਹੋ ਜੀ?
ਅਸੀਂ ਹਰ ਤਰ੍ਹਾਂ ਦੀ ਹੀ ਸੇਵਾ ਦੇ ਰਹੇ ਹਾਂ, ਜੋ ਵੀ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਮਤਲਬ ਜੋ ਵੀ ਸੇਵਾ ਚਾਹੀਦੀ ਹੋਊਗੀ। ਸਾਡੀਆਂ ਕਿਸ ਮਤਲਬ ਪਹਿਲਾਂ ਬੋਟਸ ਨੇ ਮਤਲਬ ਨਹੀਂ ਆਈਆਂ ਸੀ, ਹੁਣ ਬੋਟਸ ਸਾਡੀਆਂ ਆ ਗਈਆਂ, ਵਰਕਿੰਗ ਹੋ ਗਈਆਂ ਤਿੰਨ ਚਾਰ। ਹੁਣ ਘਰ ਘਰ ਜਾ ਕੇ ਜਿੱਥੇ ਲਾਈਟ ਨਹੀਂ ਜਾਂਦੀ ਉੱਥੇ ਸੋਲਰ ਲਾਈਟਾਂ, ਜੋ ਇਹਨਾਂ ਨੂੰ ਮਤਲਬ ਜਿਵੇਂ ਔਰਸ ਹੋ ਗਿਆ, ਜਿਵੇਂ ਕਿਸੇ ਦਾ ਬੀਪੀ ਘਟਦਾ, ਜਾਂ ਉਹਨਾਂ ਨੂੰ ਰਾਸ਼ਨ ਹੋ ਗਿਆ, ਜਾਂ ਉਹਨਾਂ ਨੂੰ ਤਰਪਾਲਾਂ ਹੋ ਗਈਆਂ, ਜਾਂ ਉਹਨਾਂ ਨੂੰ ਸੁੱਕਾ ਰਾਸ਼ਨ ਹੋ ਗਿਆ, ਜਾਂ ਉਹਨਾਂ ਨੂੰ ਕੋਈ ਵੀ ਪੀਣ ਵਾਲੇ ਪ੍ਰੋਟੀਨ ਹੋ ਗਏ, ਤੇ ਕਿਸੇ ਵੀ ਤਰ੍ਹਾਂ ਦਾ ਮੱਛਰਦਾਨੀਆਂ ਹੋ ਗਈਆਂ, ਓਡੋਮਾਸ ਹੋ ਗਿਆ, ਮੈਡੀਕਲ ਕਿੱਟਾਂ ਹੋ ਗਈਆਂ, ਕੋਈ ਵੀ ਚੀਜ਼ ਚਾਹੀਦੀ ਹੈ ਉਹਨਾਂ ਨੂੰ ਹਰ ਇੱਕ ਚੀਜ਼ ਦੀ ਮਤਲਬ ਸਹੂਲਤ ਦਿੱਤੀ ਜਾਊਗੀ।
ਜੀ।
ਪਾਣੀ ਹੋ ਗਿਆ।
ਕਿੰਨੇ ਕੁ ਪਿੰਡਾਂ 'ਚ ਗਏ ਸੀ ਤੇ ਕਿਹੜੇ ਕਿਹੜੇ ਪਿੰਡਾਂ 'ਚ ਤੁਸੀਂ ਸੇਵਾ ਦੇ ਚੁੱਕੇ ਹੋ?
ਅਸੀਂ ਅ, ਜਿਹੜੇ ਮਤਲਬ ਲਗਾਤਾਰ ਕੋਈ ਵੀ ਪਿੰਡ ਜਿੰਨੇ ਵੀ ਬਾਰਡਰ ਤੋਂ ਪਾਰ ਆ, ਸਾਰੇ ਪਿੰਡਾਂ 'ਚ ਹੀ ਮਤਲਬ ਸੇਵਾ ਨਿਭਾਉਣੀ ਹੈ। ਜਿਵੇਂ ਗੁਲਾਬਾ ਹੋ ਗਿਆ, ਆਪਣਾ ਕਾਂਵਾਲੀ ਹੋ ਗਿਆ, ਨਾਨਕ ਦੁੰਨਾ ਹੋ ਗਿਆ ਤੇ ਮਹੰਤਾ ਵਾਲੀ ਹੋ ਗਿਆ, ਐਂ ਕਰਕੇ ਜਿੰਨੇ ਵੀ ਪਿੰਡ ਆ ਜੋ ਜੋ ਸਾਨੂੰ ਮਤਲਬ ਟੱਚ ਚ ਆਈ ਜਾਣਗੇ, ਜਿੱਥੇ ਤੱਕ ਸਾਡੇ ਤੋਂ ਬਾਰਡਰ ਤੀਕ ਜਿੰਨੇ ਵੀ, ਕੋਈ ਪਿੰਡ ਨਹੀਂ ਛੱਡਣਾ ਗਾ ਅਸੀਂ।
ਹੂੰ। ਜਦੋਂ ਤੁਸੀਂ ਉਹਨਾਂ ਲੋਕਾਂ ਦੇ ਵਿੱਚ, ਉਹਨਾਂ ਪਰਿਵਾਰਾਂ ਦੇ ਜਦੋਂ ਜਾਂਦੇ ਆ, ਉਹਨਾਂ ਦੀ ਅੰਦਰ ਦੀ ਲੋਕੇਸ਼ਨ, ਆਪਾਂ ਬਾਹਰ ਖੜੇ ਆ, ਤੁਸੀਂ ਪਾਣੀ ਲੰਘ ਕੇ ਜਾਂਦੇ ਹੋ ਤਾਂ ਉਹਨਾਂ ਦੀ ਅੰਦਰ ਦੀ ਲੋਕੇਸ਼ਨ ਅੱਜ ਦੇ ਸਮੇਂ ਮੁਤਾਬਕ ਕੀ ਨੇ ਜੀ?
ਅੱਜ ਦੇ ਸਮੇਂ ਮੁਤਾਬਕ ਵੀ ਉਹਨਾਂ ਦੇ ਘਰਾਂ 'ਚ ਪਾਣੀ ਹੈ, ਸਿੱਲ ਚੜੀ ਹੋਈ ਹੈ, ਮੰਜਿਆਂ ਤੇ ਉਹ ਬੈਠੇ ਆ, ਪਸ਼ੂ ਉਹਨਾਂ ਦੇ ਪਾਣੀ 'ਚ ਖੜੇ ਆ ਤੇ ਮੱਛਰ ਉਹਨਾਂ ਦੇ ਬਹੁਤ ਜ਼ਿਆਦਾ ਹੋਇਆ ਹੋਇਆ, ਬਿਮਾਰੀਆਂ ਦੇ ਮਤਲਬ ਦਿਨੋਂ ਦਿਨ ਵੱਧ ਰਹੀਆਂ ਉੱਥੇ, ਬੜੇ ਹੀ ਔਖੇ ਆ, ਫਸਲ ਵੀ ਰੁੜ ਗਈ, ਘਰ ਵੀ ਰੁੜ ਗਿਆ।
ਜੀ। ਜੀ। ਜੀ।
ਉਹਨਾਂ ਨੂੰ ਜੋ ਵੀ ਮੰਨ ਕੇ ਚਲੋ ਜਿਹੜੇ ਬਾਰਡਰੋਂ ਸਹੀ ਪਾਰ ਬੈਠੇ ਆ ਅੱਜ ਵੀ, ਉਹਨਾਂ ਤੀਕ ਤਾਂ ਜਿੰਨਾ ਵੀ ਕੁਝ ਵੀ ਪਹੁੰਚ ਜੂ, ਕੋਈ ਵੀ ਦਾਨੀ ਸੱਜਣ ਪਹੁੰਚਾ ਦੂ, ਉਹ ਵੀ ਥੋੜਾ।
ਹੂੰ ਹੂੰ। ਅੱਛਾ, ਜਿਹੜੀ ਸਰ ਜੀ ਤੁਹਾਡੀ ਸੇਵਾ ਹੈ ਜੀ ਟੋਟਲ, ਇਹ ਤੁਹਾਡੇ ਜਿਹੜੀ ਲੜਕੀਆਂ ਕਿੰਨੀ ਟੀਮ ਵਿੱਚ ਸ਼ਾਮਲ ਨੇ ਤੇ ਨੌਜਵਾਨ ਲੜਕੇ ਕਿੰਨੇ ਸ਼ਾਮਲ ਨੇ?
ਸਾਡੇ ਲੋੜ ਮੁਤਾਬਕ ਜਿੰਨੀਆਂ ਲੜਕੀਆਂ ਚਾਹੀਦੀਆਂ ਓਨੀਆਂ ਆ ਜਾਂਦੀਆਂ, ਜਿੰਨੇ ਲੜਕੇ ਚਾਹੀਦੇ ਓਨੇ ਆ ਜਾਂਦੇ, ਲੋੜ ਮੁਤਾਬਕ ਹੈ। ਇਹ ਨਹੀਂ ਕਿ ਆਪਾਂ ਇਕੱਠ ਮਾਰ ਕੇ ਬਹਿਣਾ, ਜਿਵੇਂ ਜਿਵੇਂ ਲੋੜ ਹੈ ਉਵੇਂ ਉਵੇਂ ਸੇਵਾ ਲਈ ਤਿਆਰ ਆ ਸਾਰੇ।
ਅੰਦਰ ਦੇ ਲੋਕਾਂ ਦੀ ਜਿਹੜੀ ਮੇਨ ਮੁਸ਼ਕਲ ਆ ਅੱਜ ਦੇ ਸਮੇਂ ਕੀ ਆ ਰਹੀ ਕਿ ਜਿਹੜੀ ਇਸ ਸੇਵਾ ਤੋਂ ਬਾਅਦ ਕੋਈ ਹੋਰ ਉਹਨਾਂ ਦੀ ਡਿਮਾਂਡ ਆ?
ਇਹ ਇਦੂੰ ਬਾਅਦ ਚ ਅੱਜ ਦੇ ਜਿੱਦੇ ਪਾਣੀ ਘਟਣਾ ਸ਼ੁਰੂ ਹੁੰਦਾ ਖੜਦਾ, ਇੱਕ ਤਾਂ ਹਿਊਮਿਡਿਟੀ ਬਹੁਤ ਵੱਧ ਜਾਣੀ ਉੱਥੇ, ਮੱਛਰ ਬਹੁਤ ਵੱਧ ਜਾਣਾ, ਬਿਮਾਰੀਆਂ ਮਤਲਬ ਫੰਗਸ ਬਹੁਤ ਫੈਲਣ ਲੱਗ ਪੈਣੀ ਹੈ।
ਜੀ ਜੀ।
ਤੇ ਉਸ ਤੋਂ ਬਾਅਦ ਜਿਹੜਾ ਹੈਗਾ ਕਿ ਉਹਨਾਂ ਦੀ ਮਤਲਬ ਜਿਹੜਾ ਵਾਹਣ ਹੈ, ਜਿਹੜੇ ਜਿੱਦੇ ਪਾਣੀ ਸੁੱਕ ਗਿਆ ਉਹ ਤਿੰਨ ਤਿੰਨ ਫੁੱਟ ਕਿਤੋਂ ਉੱਚਾ ਕਿਤੋਂ ਨੀਵਾਂ, ਉਹ ਮੁਸ਼ਕਲ ਆ ਜਾਣੀ।
ਹੂੰ।
ਫਿਰ ਉਹਨਾਂ ਫਸਲ ਬੀਜਣ ਵਾਸਤੇ ਜਿਹੜੀ ਮਤਲਬ ਟਰੈਕਟਰਾਂ ਦੀ ਜਾਂ ਪਧਰਾਈ ਦੀ ਮਤਲਬ ਉਹ ਬੜੀ ਸਖਤ ਜ਼ਰੂਰਤ ਪੈਣੀ ਹੈ। ਤੇ ਮਤਲਬ ਅੱਗੇ ਮੁਸ਼ਕਲਾਂ ਹੀ ਆ ਜਿੰਨਾ ਚਿਰ ਉਹਨਾਂ ਦੇ ਮਤਲਬ ਫਸਲ ਨਹੀਂ ਬੀਜੀ ਦੀ।
ਹੂੰ। ਹਾਂਜੀ, ਇਹ ਜੀ ਤੁਸੀਂ ਦੇਖਿਆ ਕਿ ਇਸ ਸੰਸਥਾ ਦੇ ਵੱਲੋਂ ਹਰ ਸੇਵਾ ਪ੍ਰੋਵਾਈਡ ਕੀਤੀ ਜਾ ਰਹੀ। ਪਿੰਡ ਦੇ ਮੁਖੀ ਖੜੇ ਆ, ਥੇ ਕਲੰਦਰ ਦੇ ਪਿੰਡ ਦੇ ਸਰਪੰਚ ਖੜੇ ਆ, ਪੂਰੀ ਸਮੁੱਚੀ ਪੰਚਾਇਤ ਵੀ ਸੀ। ਜਦੋਂ ਐਂਟਰੀ ਕੀਤੀ ਤਾਂ ਬਹੁਤ ਵਧੀਆ ਜਿਹੜੇ ਇੱਥੋਂ ਦਾ ਮਾਹੌਲ ਡਿਸਿਪਲਨ ਦੇਖਿਆ। ਇੱਕ ਸਾਈਡ ਲੰਗਰ ਚੱਲ ਰਿਹਾ ਔਰ ਇਹ ਸੰਸਥਾਵਾਂ ਲੰਗਰ ਛਕ ਰਹੀਆਂ ਸੀ, ਟੀਮਾਂ ਆ ਰਹੀਆਂ ਸੀ, ਅੱਗੇ ਭੇਜ ਰਿਹਾ। ਤਾਂ ਆਪਾਂ ਜੀ ਗੱਲਬਾਤ ਕਰਾਂਗੇ ਜੀ। ਅਹ, ਫਾਜ਼ਿਲਕਾ ਰਾਜਨੀਤੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ ਇੱਥੇ ਪਹੁੰਚਣ।
ਤਾਂ ਤੁਹਾਡਾ ਸਭ ਤੋਂ ਪਹਿਲਾਂ ਜੀ ਨਾਮ ਜਾਣਨਾ ਚਾਹਾਂਗੇ।
ਹਰਵਿੰਦਰ ਬਰਾੜ।
ਹਰਵਿੰਦਰ ਜੀ, ਅੱਜ ਤੁਸੀਂ ਕੀ ਮਹਿਸੂਸ ਕਰ ਰਹੇ ਹੋ ਤੁਹਾਡੇ ਪਿੰਡ ਦੇ ਵਿੱਚ? ਤੁਸੀਂ ਵੈਸੇ ਵੀ ਪਹਿਲਾਂ ਸੇਵਾਵਾਂ ਦੇ ਰਹੇ ਹੋ, ਕਿਸਾਨ ਜਥੇਬੰਦੀ ਨਾਲ ਜੁੜੇ ਹੋ, ਤਾਂ ਜਿਹੜੇ ਇਹ ਨੌਜਵਾਨ ਆਏ ਨੇ ਜੀ, ਤਾਂ ਕਿਵੇਂ ਲੱਗ ਰਿਹਾ ਜੀ?
ਬਿਲਕੁਲ ਹਾਂਜੀ, ਬਹੁਤ ਵਧੀਆ। ਤਿੰਨ ਚਾਰ ਦਿਨ ਹੋ ਗਏ ਮੁੰਡੇ ਨੂੰ ਆਏ ਨੂੰ ਇੱਥੇ। ਦੋ ਟੀਮਾਂ ਆਈਆਂ ਇਹਨਾਂ ਦੀਆਂ ਦੋਨੇ ਸੰਸਥਾ ਬਹੁਤ ਸੋਹਣਾ ਕੰਮ ਕਰ ਰਹੀ ਹੈ।
ਜੀ।
ਇਹ ਪੱਚੀ ਤੀਹ ਜਣੇ ਹੈ ਲਗਾਤਾਰ, ਜਿੰਨੀ ਕੁ ਜ਼ਰੂਰਤ ਜਿਵੇਂ ਵੀਰ ਨੇ ਦੱਸਿਆ ਉਹਨੇ ਬੁਲਾ ਲੈਂਦੇ ਆ, ਉਹਨਾਂ ਕੰਮ ਕਰ ਰਹੇ ਪੂਰਾ ਇਮਾਨਦਾਰੀ ਨਾਲ, ਦਿਨ ਰਾਤ ਲੱਗੇ ਹੋਏ ਆ।
ਜੀ।
ਪਾਣੀ ਪੂਣੀ ਦੀ ਕੋਈ ਪਰਵਾਹ ਨਹੀਂ ਇਹਨਾਂ ਨੂੰ। ਬੋਟਸ ਇਹਨਾਂ ਦੀਆਂ ਦੋ ਆ ਗਈਆਂ। ਇਹਨਾਂ ਦੇ ਮ- ਮਕਸਦ ਇਹ ਕੀ ਹੈ ਵੀ ਜਿੱਥੋਂ ਤੱਕ ਘਰ ਤੱਕ ਬੈਠਾ ਉਹਦੇ ਘਰ ਤੱਕ ਰਾਸ਼ਨ ਪਹੁੰਚੇ।
ਜੀ।
ਕੋਸ਼ਿਸ਼ ਪੂਰੀ ਹੈ ਪਹੁੰਚਾਉਣਗੇ ਇਮਾਨਦਾਰੀ ਨਾਲ। ਲੋਕ ਵੀ ਇਹਨਾਂ ਨੂੰ ਸਹਿਯੋਗ ਦੇ ਰਹੇ ਆ।
ਜੀ।
ਤੇ ਅਸੀਂ ਵੀ ਬੇਨਤੀ ਕਰਦੇ ਹਾਂ ਵੀ ਆਪ ਮੁਹਾਰੇ ਨਾ ਜਾਓ, ਇਹਨਾਂ ਨੂੰ ਰਲ ਕੇ ਸਹਿਯੋਗ ਕਰੋ, ਇਹਨਾਂ ਨਾਲ ਫੋਨ ਤੇ ਗੱਲ ਕਰੋ, ਜਿੱਥੇ ਜ਼ਰੂਰਤ ਆ ਹਰੇਕ ਨੂੰ ਪਹੁੰਚਾਓ।
ਹੂੰ।
ਜੋ ਸ- ਪੈਸਾ ਸੰਗਤ ਦਾ ਦੇਣਾ ਦਾਨੀ ਸੱਜਣਾ ਨੇ, ਉਹ ਸਹੀ ਥਾਂ ਲਾਉਣ 'ਚ ਪੂਰਾ ਸਹਿਯੋਗ ਦੇ।
ਜੀ ਜੀ ਸਰਪੰਚ ਸਾਹਿਬ ਜੀ, ਦੋ ਹਜ਼ਾਰ ਤੇਈ ਦੇ ਵਿੱਚ ਹੀ ਹੜ੍ਹ ਆਏ ਸੀ, ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਆਇਆ। ਵਿੱਚੋਂ ਇਹਨਾਂ ਬਾਰਡਰ ਵਾਲੇ ਲੋਕਾਂ ਨੂੰ ਕਦੇ ਜੰਗ ਦਾ ਮਾਹੌਲ ਸਤਾ ਰਿਹਾ, ਕਦੇ ਹੜ੍ਹ ਪੀੜਤਾਂ ਦਾ। ਜਿਹੜੀਆਂ ਅਗਾਂਹ ਸਮੱਸਿਆਵਾਂ ਆਉਣੀਆਂ ਨੇ, ਉਹਨਾਂ ਚੀਜ਼ਾਂ ਤੋਂ ਤੁਹਾਡਾ ਕੀ ਸੁਝਾਅ? ਇਹ ਲੋਕ ਕਿਵੇਂ ਬਚ ਸਕਦੇ ਆ? ਆਉਣ ਵਾਲੇ ਸਮੇਂ 'ਚ ਆਪਦੇ ਪਰਿਵਾਰਾਂ ਦਾ ਰੁਜ਼ਗਾਰ, ਬੱਚਿਆਂ ਨੂੰ ਪੜ੍ਹਾਉਣਾ, ਇਹ ਮਤਲਬ ਕਿਵੇਂ ਦੇਖਦੇ ਹੋ ਜੀ ਇਸ ਗੱਲ ਨੂੰ?
ਇਹ ਬਹੁਤ ਔਖਾ ਸਮਾਂ ਜੀ, ਪਹਿਲਾਂ ਵੀ ਇਹਨਾਂ ਦੇ ਹੁਣ ਵੀ। ਇਹਦਾ ਤਾਂ ਪ੍ਰੋਪਰ ਸਾਰੀਆਂ ਸਰਕਾਰਾਂ ਨੂੰ ਹੱਲ ਚਾਹੀਦਾ। ਕੋਈ ਸਰਕਾਰ ਆ ਜਾਂਦੀ, ਦੂਸਰੀ ਚਲੀ ਜਾਂਦੀ, ਆ ਗਿਆ, ਉਹਦੇ 'ਚ ਕੋਈ ਹੱਲ ਨਹੀਂ।
ਜੀ।
ਪ੍ਰੋਪਰ ਹੱਲ ਨੂੰ ਸੈਂਟਰ ਸਰਕਾਰ ਨੂੰ ਵੀ ਇਹਦੇ ਬਾਰੇ ਸੋਚਣਾ ਚਾਹੀਦਾ, ਪੱਕਾ ਹੱਲ ਕੱਢਣਾ ਚਾਹੀਦਾ। ਪਾਣੀ ਤੋਂ ਬਾਅਦ ਇਹਨਾਂ ਵਾਸਤੇ ਬਹੁਤ ਦਿੱਕਤ ਹੈ। ਪਿਛਲੇ ਸਾਲ ਮਾਰਿਆ ਗਿਆ ਜ਼ਿਮੀਂਦਾਰ ਦੀ ਇੱਕ ਫਸਲ ਮਾਰੀ ਜਾਏ, ਕਈ ਸਾਲ ਨਹੀਂ ਤਾਂ ਪਾਉਂਦਾ।
ਜੀ।
ਹੁਣ ਇਹਨਾਂ ਦੇ ਦੋ ਫਸਲਾਂ ਮਾਰੀ ਗਈਆਂ, ਇਹ ਤੋਂ ਬਾਅਦ ਕਣਕ ਅਗਲੀ ਉਹਦਾ ਬੀਜਣ ਦੇ ਕੋਈ ਹੱਲ ਨਹੀਂ ਉਹਦੇ ਵਾਸਤੇ, ਕਿਉਂ ਮਿੱਟੀ ਆ ਜਾਣੀ ਆ, ਇੰਨਾ ਖਰਚਾ ਜ਼ਿਮੀਂਦਾਰ ਕਰ ਨਹੀਂ ਸਕਦਾ। ਉਹਨੂੰ ਚੱਕੂਗਾ ਬੀਜ, ਰੇਹ, ਸਪਰੇ, ਘੱਟੋ ਘੱਟ ਪੰਜਾਹ ਪੰਜਾਹ ਸੱਠ ਹਜ਼ਾਰ ਦਾ ਤਾਂ ਉਹਨਾਂ ਦਾ ਪਹਿਲਾਂ ਦਾ ਖਰਚਾ ਹੋ ਚੁੱਕਿਆ ਝੋਨੇ ਦੇ, ਫਸਲ ਆ ਨਹੀਂ ਰਹੀ। ਕਣਕ ਤੇ ਅਗਲੀ ਬਿਜਾਈ ਵਾਸਤੇ ਵੀ ਖਰਚਾ ਇੰਨਾ ਕਰਨਾ ਪਊ, ਮਕਾਨਾਂ ਦਾ ਵੀ, ਪਸ਼ੂ ਵੀ ਨੁਕਸਾਨ ਹੋਇਆ, ਜਾਨੀ ਮਾਲੀ ਨੁਕਸਾਨ ਬਹੁਤ ਆ। ਇਹਦੇ ਵਾਸਤੇ ਸਾਰੇ ਭੈਣ ਭਰਾਵਾਂ ਨੂੰ ਵੀ ਚਾਹੀਦਾ ਸਹਿਯੋਗ ਦੇਵੇ ਤੇ ਸਰਕਾਰਾਂ ਨੂੰ ਬੇਨਤੀ ਹੈ ਵੀ ਇਹਨਾਂ ਦੀ ਪੂਰੀ ਬਾਂਹ ਫੜੀ ਜਾਵੇ।
ਜੀ, ਅਹ ਸਰਕਾਰਾਂ ਪਿਛਲੇ ਸਾਲ ਪੰਦਰਾਂ ਹਜ਼ਾਰ ਮੁਆਵਜ਼ੇ ਦੀ ਡਿਮਾਂਡ ਰੱਖੀ ਸੀ, ਸਿਰਫ ਸੈਂਟਰ ਅਠਾਹਠ ਸੌ ਦੇ ਰਿਹਾ, ਉਹਦੇ ਵਿੱਚੋਂ ਵੀ ਕਟੌਤੀ ਲੱਗ ਰਹੀ। ਕੀ ਅੱਜ ਦੀ ਜਿਹੜੀ ਫਸਲ ਹੈ ਤਾਂ ਕੀ ਉਹਦਾ ਅਠਾਹਠ ਸੌ ਪੰਦਰਾਂ ਹਜ਼ਾਰ ਚ ਇਹ ਜਿਹੜੀ ਅੱਜ ਦੀ ਵਿਪਤਾ ਦਾ ਸਰ ਜਾਏਗਾ? ਕੀ ਕਹਿਣਾ ਚਾਹੁੰਦੇ ਹੋ ਕਿ ਹੁਣ ਦਾ ਮੁਆਵਜ਼ਾ ਪੰਜਾਬ ਗੌਰਮੈਂਟ ਮੌਜੂਦਾ ਨੂੰ ਕਿੰਨਾ ਇਹਨਾਂ ਦਾ ਮੁਆਵਜ਼ਾ ਆਉਣਾ ਚਾਹੀਦਾ?
ਇਹ ਸੀਐਮ ਸਾਹਿਬ ਨੇ ਲੈਟਰ ਲਿਖੀ ਹੈ ਸੈਂਟਰ ਨੂੰ ਹਰ ਚੀਜ਼ ਦਾ ਮੁਆਵਜ਼ਾ ਵਧਾਉਣ ਵਾਸਤੇ ਵੀ ਸੱਤਰ ਹਜ਼ਾਰ ਰੁਪਈਆ ਪਰ ਏਕੜ, ਜਿਵੇਂ ਮੱਝਾਂ ਦਾ ਉਹਨਾਂ ਦਾ ਵੀ ਸੱਤਰ ਹਜ਼ਾਰ, ਮਕਾਨ ਦਾ ਢਾਈ ਲੱਖ। ਕਈ ਚੀਜ਼ਾਂ ਮੈਂ ਪੜ੍ਹ ਰਿਹਾ ਸੀ, ਉਹਨਾਂ ਨੇ ਲੈਟਰ ਭੇਜੀ, ਉਸ ਮੁਤਾਬਕ ਦੇਣਾ ਚਾਹੀਦਾ ਸੈਂਟਰ ਨੂੰ, ਕਿਉਂ ਉਹ ਪੁਰਾਣਾ ਪੰਦਰਾਂ ਹਜ਼ਾਰ ਨਾਲ ਕੁਛ ਨਹੀਂ, ਤੀਹ ਤੀਹ ਹਜ਼ਾਰ ਤਾਂ ਫਸਲ ਦਾ ਖਰਚਾ ਹੈ ਤੇ ਪੰਦਰਾਂ ਮੁਆਵਜ਼ਾ ਲੈ ਕੇ ਉਹ ਕੀ ਕਰਨਗੇ?
ਹੂੰ।
ਘੱਟੋ ਘੱਟ ਲੱਖ ਰੁਪਈਆ ਉਹਨਾਂ ਨੂੰ ਫਸਲ ਦਾ ਮੁਆਵਜ਼ਾ ਮਿਲਣਾ ਚਾਹੀਦਾ ਵੱਧ ਤੋਂ ਵੱਧ ਮਿਲੇ।
ਤੇਈ ਦੇ ਵਿੱਚ ਜੀ ਸਰਪੰਚ ਸਾਹਿਬ, ਇੱਕ ਗੱਲ ਇਹ ਜ਼ਰੂਰ ਤੁਸੀਂ ਵੀ ਸੁਣੀ ਹੋਵੇਗੀ ਹੋਏਗੀ ਕਿ ਬਈ ਗਿਰਦਾਵਰੀ ਬਾਅਦ ਵਿੱਚ, ਪਹਿਲਾਂ ਇਹਨਾਂ ਦਾ ਮੁਆਵਜ਼ਾ, ਪਰ ਲੇਕਿਨ ਅੱਜ ਦਾ ਸਮਾਂ ਹੈ ਕਿ ਇਸ ਗੱਲ ਤੇ ਸਰਕਾਰ ਖਰਾ ਉਤਰੇਗੀ ਜੀ?
ਬੇਨਤੀ ਕਰ ਸਕਦੇ ਹਾਂ, ਸਰਕਾਰ ਨੂੰ ਜ਼ਰੂਰ ਸੋਚਣਾ ਚਾਹੀਦਾ, ਇਹਦੇ ਤੇ ਖਰਾ ਉਤਰਨਾ ਚਾਹੀਦਾ।
ਜੀ।
ਸੈਂਟਰ ਸਰਕਾਰ ਦਾ ਜ਼ਿਆਦਾ ਸਹਿਯੋਗ ਆ, ਪੰਜਾਬ ਸਰਕਾਰ ਵੀ ਇਹਦੇ ਸਹਿਯੋਗ ਦੇ ਤੇ ਵੱਧ ਤੋਂ ਵੱਧ ਇਹਨਾਂ ਦੇ ਉਮੀਦਾਂ ਦੇ ਖਰਾ ਉਤਰੇਗੀ।
ਜੀ ਜੀ ਧੰਨਵਾਦ ਜੀ। ਸਾਡੇ ਨਾਲ ਇੱਕ ਹੋਰ ਵੀਰ ਵੀ ਜੋ ਸੰਸਥਾ ਦੇ ਜੁੜੇ ਹੋਏ ਨੇ, ਨੌਜਵਾਨ ਵੀਰ ਨੇ, ਨੌਜਵਾਨ ਮੁੰਡੇ ਨੇ, ਤਾਂ ਥੋੜੀ ਜਿਹੀ ਗੱਲ ਇਹਨਾਂ ਇਹਨਾਂ ਨਾਲ ਵੀ ਕਰਾਂਗੇ। ਹਾਂ ਜੀ, ਤੁਹਾਡਾ ਸ਼ੁਭ ਨਾਮ?
ਜੀ ਦੀਪਕ।
ਦੀਪਕ, ਦੀਪਕ ਜੀ, ਕਿਹੜੀ ਕਲਾਸ ਪੜ੍ਹਦੇ ਹੋ?
ਹਾਂਜੀ, ਮੈਂ ਜੀ ਬੀ ਏ ਸੈਕਿੰਡ ਈਅਰ।
ਜੀ, ਤਾਂ ਕਿਵੇਂ ਸੋਚਿਆ ਘਰ ਛੱਡ ਕੇ ਤੁਸੀਂ ਅੱਜ ਇਹ ਫਾਜ਼ਿਲਕਾ ਜ਼ਿਲ੍ਹੇ ਵਿੱਚ ਆਏ ਹੋ, ਕੀ ਸੋਚਿਆ ਸੀ?
ਇਹ ਤਾਂ ਜੀ ਲੋਕਾਂ ਦੀ ਮਦਦ ਕਰਨ ਆਏ ਆ ਜੀ ਇਹ।
ਜੀ।
ਇਹ ਤਾਂ ਜੀ ਸਾਡੇ ਸਰ ਇੱਥੇ ਢਿੱਲੋਂ ਸਰ ਦੁਆਰਾ ਬੁਲਾਏ ਗਏ ਆ ਅਸੀਂ ਤੇ ਸਾਡੀ ਟੀਮ ਆਈ ਹੈ ਜੀ ਨੈਸ਼ਨਲ ਕਾਲਜ ਆਫ I T ਤੇ ਜੀ ਇੱਥੋਂ ਆਪਣੇ ਮਿਹਨਤ ਕਰਨ ਆਏ ਆ ਇੱਥੇ ਤੇ ਲੋਕਾਂ ਲਈ ਮਿਹਨਤ ਕਰਕੇ ਜਾਵਾਂਗੇ ਤੇ ਲੋਕਾਂ ਦੀ ਸੇਵਾ ਕਰਕੇ ਜਾਵਾਂਗੇ।
ਤਾਂ ਤੁਸੀਂ ਜਿਹੜੀ ਸੇਵਾ ਪਹੁੰ- ਬ- ਭੇਜੀ ਹੈ ਜਾਂ ਜਾ ਰਹੇ ਹੋ, ਕਿਹੜੇ ਕਿਹੜੇ ਪਿੰਡਾਂ ਤੁਸੀਂ ਗਏ, ਜਾ ਕੇ ਆਏ ਹੋ?
ਇਹ ਤਾਂ ਜੀ ਛੇ ਇਹ ਆਪਾਂ ਛੇ ਕਲੰਦਰ ਤੋਂ ਸ- ਇੱਥੋਂ ਸੇਵਾ ਚੱਕ ਕੇ ਤੇ ਉੱਥੇ ਪਿੰਡ ਗੁਲਾਬਾਂ ਵਾਲੀ ਤੇ ਜੀ ਕਾਲਾਂ ਵਾਲੀ ਤੇ ਜੀ ਕੁਛ ਪਿੰਡ ਹੋਰ ਹੈਗੇ ਆ ਤਿੰਨ ਨੰਬਰ ਗੱਟੀ ਤੇ ਮਾਨ।
ਜੀ, ਪਿੰਡਾਂ 'ਚ ਗਏ ਸੀ?
ਇਹ ਜੀ ਪਿੰਡ ਆਪਣੇ ਹੈਗੇ ਆ ਕਾਵਾਂ ਵਾਲੀ, ਪਿੰਡ ਗੁਲਾਬਾ, ਤਿੰਨ ਨੰਬਰ ਗੱਟੀ, ਝੰਗੜ ਭੈਣੀ ਤੇ ਮੁਹਾਰ ਜਸਮੇਲ ਪਿੰਡ ਦੇ ਵਿੱਚ ਦੇ ਰਹੇ।
ਇਹਨਾਂ ਪਿੰਡਾਂ ਵਿੱਚ ਤੁਸੀਂ ਸੇਵਾ ਦੇ ਰਹੇ ਹੋ। ਜੀ।
ਹਾਂਜੀ, ਇਹਨਾਂ ਪਿੰਡ।
ਇੱਧਰ ਨੌਜਵਾਨ ਹੋਰ ਗੁੱਡੀਆਂ ਖੜੇ ਨੇ, ਕਿਰਨ ਗੁੱਡੀਆ ਛੋਟੀ, ਆਪਾਂ ਉਹਦੇ ਨਾਲ ਗੱਲ ਕਰਨ ਅੱਗੇ ਆਓ ਜੀ। ਤਾਂ ਤੁਹਾਡੇ ਨਾਲ ਦੇਖੋ ਜੀ, ਇਹ ਪੰਜਾਬ ਦੀ ਬੇਟੀ ਛੋਟੀ ਗੁੱਡੀਆ, ਅ, ਜਜ਼ਬਾ ਹੈ, ਸਲਾਮ ਹੈ ਇਹ ਪੰਜਾਬ ਦੀਆਂ ਬੇਟੀਆਂ ਨੂੰ। ਅ, ਸਭ ਤੋਂ ਪਹਿਲਾਂ ਤੁਹਾਡਾ ਨਾਮ ਜਾਣਨਾ ਚਾਹਾਂ।
ਲਕਸ਼ਮੀ।
ਲక్ష్ਮੀ ਜੀ।
ਹਾਂਜੀ।
ਲక్ష్ਮੀ ਜੀ, ਤੁਸੀਂ ਅ, ਜਿਹੜੀ ਸੇਵਾਵਾਂ ਦੇ ਰਹੇ ਹੋ, ਤਾਂ ਕਿਵੇਂ ਲੱਗ ਰਿਹਾ ਜੋ ਇਹ ਹੜ੍ਹ ਪੀੜਤ ਲੋਕਾਂ ਦੇ ਤੁਸੀਂ ਜਾਂਦੇ ਹੋ, ਤੁਹਾਨੂੰ ਉਹ ਲੋਕ ਕਿਵੇਂ ਵਿਚਰਦੇ ਆ, ਤੁਸੀਂ ਕਿਸ ਤਰ੍ਹਾਂ ਗਾਈਡ ਕਰਦੇ ਹੋ ਜੀ?
ਹਾਂਜੀ। ਜਦੋਂ ਅਸੀਂ ਗਏ ਵੀ ਉਹਨਾਂ ਦੇ ਹਾਲਾਤ ਦੇਖ ਕੇ ਸਾਨੂੰ ਬੜਾ ਦੁੱਖ ਹੋਇਆ ਤੇ ਫਿਰ ਅਸੀਂ ਉਹਨਾਂ ਦੀ ਹੈਲਪ ਕੀਤੀ, ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਕੀ ਕੀ ਸਮਾਨ ਦੀ ਲੋੜ ਆ, ਤੇ ਉਹਨਾਂ ਨੇ ਬੇਝਿਜਕ ਹੋ ਕੇ ਵੀ ਸਾਨੂੰ ਦੱਸਿਆ ਵੀ ਸਾਨੂੰ ਇਹ ਚੀਜ਼ ਦੀ ਲੋੜ ਹੈਗੀ ਆ, ਤੇ ਹੁਣ ਅੱਗੇ ਵੀ ਸਾ ਅਸੀਂ ਹੈਲਪ ਕਰਦੇ ਰਵਾਂਗੇ ਉਹਨਾਂ ਦੀ।
ਜੀ। ਜੀ, ਤਾਂ ਇੱਕ ਹੋਰ ਗੁੱਡੀਆ ਨਾਲ ਜੀ ਅਸੀਂ ਅਹ, ਬੇਟਾ ਕੀ ਨਾਮ ਆਪਣਾ, ਕੌਣ ਬੋਲੂਗਾ? ਹਾਂਜੀ ਹਾਂਜੀ।
ਹਾਂਜੀ ਸਰ।
ਕੀ ਨਾਮ ਜੀ?
ਸਰ ਪੂਜਾ।
ਪੂਜਾ ਜੀ, ਤੁਸੀਂ ਕਿੰਨੇ ਦਿਨਾਂ ਤੋਂ ਇਹ ਹੜ੍ਹ ਪੀੜਤਾਂ ਦੀ ਸੇਵਾ ਕਰ ਰਹੇ ਹੋ?
ਸਰ ਅਸੀਂ ਕਾਫੀ ਦਿਨਾਂ ਤੋਂ, ਮਤਲਬ ਕਿ ਸਰ ਸਾਡੇ ਜਿਹੜੇ ਸੀਨੀਅਰ ਹੈਗੇ ਆ ਢਿੱਲੋਂ ਸਾਹਿਬ, ਇਹ ਕਾਫੀ ਦਿਨਾਂ ਤੋਂ ਹੈਲਪ ਕਰ ਰਹੇ ਆ ਲੋਕਾਂ ਦੀ।
ਹੂੰ।
ਬਟ ਜੋ ਸਾਡੀ ਵੋਲੰਟੀਅਰ ਟੀਮ ਹੈ, ਇਹ ਸਰ ਨੇ ਇਹ ਰਾਏ ਲਈ ਵੀ ਇਹਦੇ ਵਿੱਚ ਵੀ ਕੁੜੀਆਂ ਵੀ ਸ਼ਾਮਿਲ ਹੋਣੀਆਂ ਚਾਹੀਦੀਆਂ, ਕਿਉਂਕਿ ਕਈ ਵਾਰ ਲੇਡੀਜ਼ ਨੂੰ ਜੋ ਪ੍ਰੋਬਲਮ ਹੁੰਦੀ ਹੈ, ਜੋ ਉਹਨਾਂ ਨੂੰ ਚੀਜ਼ ਚਾਹੀਦੀ ਹੈ, ਉਹ ਲੇਡੀਜ਼ ਹੀ ਪ੍ਰੋਵਾਈਡ ਕਰ ਸਕਦੀਆਂ। ਇਸ ਲਈ ਸਾਨੂੰ ਸਰ ਨੇ ਇਸ ਟੀਮ 'ਚ ਸ਼ਾਮਿਲ ਕੀਤਾ। ਅਸੀਂ ਲੇਡੀਜ਼ ਨੂੰ ਜੋ ਚੀਜ਼ ਚਾਹੀਦੀ ਹੈ ਅਸੀਂ ਪ੍ਰੋਵਾਈਡ ਕਰ ਰਹੇ ਹਾਂ ਤੇ ਉਹਨਾਂ ਨੂੰ ਪੁੱਛ ਰਹੇ ਹਾਂ ਵੀ ਤੁਹਾਨੂੰ ਕੀ ਹੈਲਪ ਚਾਹੀਦੀ ਹੈ, ਉਹ ਸਾਨੂੰ ਦੱਸ ਰਹੇ, ਅਸੀਂ ਉਹਨੂੰ ਉਵੇਂ ਉਵੇਂ ਸਮਾਨ ਪ੍ਰੋਵਾਈਡ ਕਰ ਰਹੇ ਹਾਂ।
ਮਤਲਬ ਜੋ ਵੀ ਲੇਡੀ ਜਿਸ ਤਰ੍ਹਾਂ ਦੀ ਫਸਟ ਏਡ ਲੈਣਾ ਚਾਹੁੰਦੇ ਆ, ਤੁਹਾਡੇ ਕੋਲ ਉਹ ਸੇਵਾ ਮੁਹੱਈਆ ਹੁੰਦੀ।
ਹਾਂਜੀ ਹਾਂਜੀ।
ਤਾਂ ਜੀ ਇਹ ਸੀ ਜੀ ਇਸ ਸੰਸਥਾ ਨੂੰ ਪਿੰਡ ਵੱਲੋਂ ਸਹਿਯੋਗ, ਸਾਡੀ ਇਸ ਪੱਤਰਕਾਰਾ ਭਾਈਚਾਰਾ ਵੱਲੋਂ ਇਹ ਸਹਿਯੋਗ। ਅ, ਇਹਨਾਂ ਨੂੰ ਸਲਾਮ ਕਰਦੇ ਹਾਂ ਕਿ ਜੋ ਅੱਜ ਪੰਜਾਬ ਤੇ ਵਿਪਤਾ ਬਣੀ ਹੈ, ਹੜ੍ਹ ਵਿਪਤਾ ਬਣੀ ਹੈ, ਪਸ਼ੂ ਦੀ ਪ੍ਰੋਬਲਮ ਹੋਵੇ, ਲੇਡੀ ਦੀ ਕੋਈ ਪ੍ਰੋਬਲਮ ਹੋਵੇ, ਅੰਦਰ ਜਿਹੜੇ ਲੋਕ ਹੜ੍ਹ ਵਿੱਚ ਘਿਰ ਚੁੱਕੇ ਆ, ਤਾਂ ਪੰਜਾਬ ਮਗਰ ਨਾਲ ਖੜਾ ਹੈ। ਤਾਂ ਜਿਸ ਤਰ੍ਹਾਂ ਪਾਣੀ ਦਾ ਮਾਹੌਲ ਵੱਧ ਰਿਹਾ, ਤਾਂ ਸਰਕਾਰ ਵੀ ਉਪਰਾਲਾ ਕਰ ਰਹੀ ਕਿ ਭਾਈ ਪਾਣੀ ਵੱਧ ਰਿਹਾ, ਖਤਰੇ ਦੀ ਘੰਟੀ ਜ਼ਿਆਦਾ ਤੇਜ਼ ਹੋ ਰਹੀ ਹੈ, ਤਾਂ ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਜਿਵੇਂ ਵੀ ਤੁਹਾਨੂੰ ਬਾਹਰ ਆਉਣ ਦਾ ਕੋਈ ਸੱਦਾ ਪੱਤਰ ਸਰਕਾਰ ਦਿੰਦੀ, ਤਾਂ ਤੁਹਾਨੂੰ ਬਾਹਰ ਸੇਫ ਥਾਂ ਤੇ ਆਉਣਾ ਚਾਹੀਦਾ। ਮੈਂ ਤੁਹਾਡਾ ਆਪਣਾ ਅਸ਼ੋਕ ਲਾਧੂਕਾ ਤੋਂ, ਤੁਸੀਂ ਦੇਖ ਰਹੇ ਹੋ ਜ਼ਿਲ੍ਹਾ ਫਾਜ਼ਿਲਕਾ ਰਾਜਨੀਤੀ, ਤਾਂ ਮੇਰਾ ਸਾਥੀ ਬਲਦੇਵ, ਅਸੀਂ ਗਰਾਊਂਡ ਲੈਵਲ ਦੀਆਂ ਤਸਵੀਰਾਂ ਤੁਹਾਨੂੰ ਦਿੰਨੇ ਆ। ਤੁਹਾਡਾ ਕੰਮ ਹੈ ਜੀ ਲਾਈਕ, ਸ਼ੇਅਰ, ਕਮੈਂਟ ਕਰਨਾ। ਧੰਨਵਾਦ ਜੀ।